ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਨਵੀਂ ਅਪਡੇਟ। ਇਹ ਅਪਡੇਟ ਹੈਗੀ ਆਪਣੇ ਪੰਜਾਬ ਪੁਲਿਸ ਭਰਤੀ ਵਾਲੇ ਕੈਂਡੀਡੇਟਾਂ ਵਾਸਤੇ, ਠੀਕ ਹੈ ਜੀ, ਕਿ ਹੁਣ ਵੀ ਕੈਂਡੀਡੇਟ ਪੰਜਾਬ ਪੁਲਿਸ ਦੀ ਤਿਆਰੀ ਕਰ ਸਕਦੇ ਆ। ਜਿਨ੍ਹਾਂ ਕੈਂਡੀਡੇਟਾਂ ਕੋਲੇ ਹਜੇ ਤੱਕ ਮੇਲ ਨਹੀਂ ਪਹੁੰਚੀ, ਉਹ ਕੀ ਕਰਨ ਤੇ ਪੰਜਾਬ ਪੁਲਿਸ ਦਾ ਪੇਪਰ ਕਦੋਂ ਤੱਕ ਹੋ ਸਕਦਾ ਗਾ, ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ ਰਾਜੇ, ਠੀਕ ਹੈ ਜੀ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ, ਪਟਵਾਰੀ, ਕਲਰਕ, BDO, group D ਇਹਨਾਂ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦਾ ਤਾਂ ਤੁਸੀਂ ਆਪਣੀ ਐਪ ਤੋਂ ਕਰ ਸਕਦੇ ਹੋ। ਆਪਣੀ ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚੇ ਕੋਲ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ ਤੇ ORG code ਇਹ ਫਿਲ ਕਰਨਾ। ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਕਿਸੇ ਬੱਚੇ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਆਉਂਦੀ ਹੈ ਰਾਜੇ। ਸਾਰੀਆਂ ਕਲਾਸਾਂ ਤੁਹਾਨੂੰ ਜ਼ੀਰੋ ਲੈਵਲ ਤੋਂ ਮਿਲਣਗੀਆਂ ਤੇ ਮੈਥ ਅਤੇ ਇੰਗਲਿਸ਼ ਤੁਹਾਨੂੰ ਟ੍ਰਿਕਸ ਨਾਲ ਕਰਵਾਇਆ ਜਾਂਦਾ। ਮੈਥ ਰਾਜੇ ਤੁਹਾਡਾ ਕੰਪਲੀਟ ਹੋ ਚੁੱਕਿਆ, 90% ਮੈਥ ਤੁਹਾਡਾ ਕੰਪਲੀਟ ਹੈਗਾ ਤੇ ਇੰਗਲਿਸ਼ ਤੁਹਾਡੀ ਹਜੇ ਸਟਾਰਟ ਥੋੜ੍ਹੀ ਮੋਟੀ ਕਰੀ ਹੈ, ਜਿਵੇਂ ਤੁਹਾਡੇ ਵਨ ਵਰਡ ਕੰਪਲੀਟ ਹੋਣ ਵਾਲੇ ਆ। ਬਾਕੀ ਗ੍ਰਾਮਰ ਦੀਆਂ ਕਲਾਸਾਂ ਤੁਹਾਡੀਆਂ ਰੈਗੂਲਰ ਸ਼ੁਰੂ ਹੋਣ ਜਾ ਰਹੀਆਂ, ਕਿਉਂਕਿ ਰਾਜੇ ਉਹ ਟਾਈਮ ਜ਼ਿਆਦਾ ਮੰਗਦੀਆਂ ਹੁੰਦੀਆਂ ਤੇ ਉਹ 'ਚ ਕੋਈ ਏਡੀ ਗੱਲ ਨਹੀਂ ਹੁੰਦੀ, ਇਕੱਲਾ ਸਮਝਣ ਵਾਲੀਆਂ ਚੀਜ਼ਾਂ ਹੁੰਦੀਆਂ, ਠੀਕ ਹੈ, ਜਿਹੜੀਆਂ ਤੁਹਾਨੂੰ ਪੂਰੇ ਵਧੀਆ ਤਰੀਕੇ ਨਾਲ ਕਰਵਾਵਾਂਗੇ, ਠੀਕ ਹੈ ਜੀ। ਇਹਨਾਂ ਵਿੱਚ ਤੁਸੀਂ ਕਿਸੇ ਵੀ ਇੱਕ ਬੈਚ ਤੋਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ ਤੇ ਤਾਂ ਕਰਕੇ ਰਾਜੇ, ਠੀਕ ਹੈ ਜੀ, ਜਲਦੀ ਜਲਦੀ ਬੈਚ ਜੁਆਇਨ ਕਰਕੇ ਆਪਦੀ ਨੌਕਰੀ ਦਾ ਸੁਪਨਾ ਪੂਰਾ। ਦੇਖੋ ਜੀ, ਹੁਣ ਸਾਰੀ ਗੱਲ ਧਿਆਨ ਨਾਲ ਸੁਣਨੀ ਹੈ। ਸਭ ਤੋਂ ਪਹਿਲਾਂ ਤਾਂ ਰਾਜੇ, ਜਿਨ੍ਹਾਂ ਕੈਂਡੀਡੇਟਾਂ ਕੋਲੇ ਮੇਲ ਆ ਰਹੀ ਹੈ ਤੇ ਜਿਨ੍ਹਾਂ ਕੈਂਡੀਡੇਟਾਂ ਕੋਲੇ ਮੇਲ ਨਹੀਂ ਆਈ, ਕੀ ਕਾਰਨ ਹੈ? ਦੇਖੋ ਜੀ, ਆਹ ਇੱਕ ਬੱਚੇ ਨੂੰ ਮੇਲ ਆਈ ਹੋਈ ਹੈ ਰਾਜੇ, ਠੀਕ ਹੈ ਜੀ, Punjab Police constable update mock test। ਇਹ ਮੋਕ ਟੈਸਟ ਰਾਜੇ ਕੋਈ ਬਾਹਲੀ ਇੰਪੋਰਟੈਂਟ ਗੱਲ ਨਹੀਂ ਹੈਗੀ। ਮੋਕ ਟੈਸਟ ਇਹ ਕੀ ਹੁੰਦਾ? ਇਹ ਤੁਹਾਨੂੰ ਦੱਸਿਆ ਹੁੰਦਾ ਕਿ ਤੁਹਾਡਾ ਪੇਪਰ ਕਿਸ ਤਰ੍ਹਾਂ ਦਾ ਆਊਗਾ। ਇਹ ਨਹੀਂ ਹੈਗਾ ਜਿਵੇਂ ਤੁਹਾਨੂੰ ਪੇਪਰ 'ਚ ਪ੍ਰਸ਼ਨ ਆਉਣਗੇ ਕਿ ਇਹੀ ਪ੍ਰਸ਼ਨ ਤੁਹਾਨੂੰ ਪੇਪਰ ਦੇ ਵਿੱਚ ਸੇਮ ਟੂ ਸੇਮ ਪਏ ਹੋਣਗੇ। ਕੁਛ ਨਹੀਂ, ਇੱਕ ਦੱਸਿਆ ਵਾ ਹੁੰਦਾ ਕਿ ਭਾਈ 15 ਨੰਬਰ ਦੀ GK ਆਊਗੀ, 20 ਨੰਬਰ ਦੀ ਮੈਥ ਆਊਗਾ, 25 ਨੰਬਰ ਦੀ ਰੀਜ਼ਨਿੰਗ ਆਊਗੀ, 5 ਨੰਬਰ ਕੰਪਿਊਟਰ। ਇਹ ਜਿਹਾ ਮਤਲਬ ਨਾਰਮਲ ਜਾਣਕਾਰੀ ਹੁੰਦੀ ਹੈ ਜਿਹੜੀ ਕਿ ਤੁਹਾਡੀ ਨੋਟੀਫਿਕੇਸ਼ਨ ਦੇ ਵਿੱਚ ਆਲਰੇਡੀ ਹੈਗੀ ਹੈ, ਠੀਕ ਹੈ ਜੀ। ਆਹ ਉਹਦਾ ਲਿੰਕ ਦਿੱਤਾ ਹੁੰਦਾ, ਜੇ ਤੁਸੀਂ ਲਿੰਕ 'ਤੇ ਕਲਿੱਕ ਕਰੋਗੇ, ਇਹ ਲਿੰਕ ਆਟੋਮੈਟਿਕ ਖੁੱਲ੍ਹ ਜਾਂਦਾ ਹੁੰਦਾ ਗਾ, ਠੀਕ ਹੈ ਜੀ। ਤੇ ਆਹ ਇਹਦੀ ਫਾਈਲ ਆ ਥੱਲੇ, ਦੇਖ ਸਕਦੇ ਹੋ ਖੋਲ੍ਹ ਕੇ, ਠੀਕ ਹੈ ਜੀ। ਬਹੁਤ ਬੱਚੇ ਰਾਜੇ ਇਹੋ ਜਿਹੇ ਜਿਹਨਾਂ ਨੂੰ ਮੇਲ ਹਜੇ ਤੱਕ ਪਹੁੰਚੀ ਨਹੀਂ ਉਹਨਾਂ ਕੋਲੇ। ਤਾਂ ਨਹੀਂ ਪਹੁੰਚੀ ਤਾਂ ਰਾਜੇ ਤੁਸੀਂ ਕੀ ਕਰਨਾ ਗਾ, ਜਿਹੜੀ ਆਪਣੀ ਆਹ ਹੁੰਦਾ ਆਪਣਾ ਈਮੇਲ ਖੋਲ੍ਹਦੇ ਨਾ ਤੁਸੀਂ, ਈਮੇਲ 'ਤੇ ਤਾਂ ਤਿੰਨ ਲਾਈਨਾਂ ਜਿਹੀਆਂ ਹੁੰਦੀਆਂ ਇਸ ਤਰ੍ਹਾਂ, ਤੁਸੀਂ ਉਹ 'ਤੇ ਕਲਿੱਕ ਕਰੋਗੇ, ਆਹ ਚੀਜ਼ ਖੁੱਲ੍ਹ ਜੂਗਾ। ਇੱਥੇ ਜਾ ਕੇ ਨਾ ਇੱਕ ਨੀਚੇ ਇੱਕ ਫੋਲਡਰ ਹੁੰਦਾ ਸਪੈਮ, ਠੀਕ ਹੈ ਜੀ, ਇਹਦੇ ਵਿੱਚ ਜਾ ਕੇ ਚੈੱਕ ਕਰ ਲਓ। ਤਾਂ ਜਿਨ੍ਹਾਂ ਕੈਂਡੀਡੇਟਾਂ ਦਾ ਮਤਲਬ ਮੈਨੂੰ ਫੋਨ ਆਏ ਸੀ ਕਿ ਸਾਨੂੰ ਮੇਲ ਨਹੀਂ ਪਹੁੰਚੀ, ਤਾਂ ਉਹਨਾਂ ਕੈਂਡੀਡੇਟਾਂ ਨੂੰ ਜਦੋਂ ਮੈਂ ਦੱਸਿਆ ਕਿ ਸਪੈਮ ਦੇ ਵਿੱਚ ਚੈੱਕ ਕਰੋ, ਉਹਨਾਂ ਦਾ ਸਾਰਿਆਂ ਨੂੰ ਹੀ ਲਗਭਗ ਮੇਲਾਂ ਆਈਆਂ ਹੋਈਆਂ ਸੀਗੀਆਂ, ਠੀਕ ਹੈ ਜੀ। ਹੁਣ ਰਾਜੇ ਮੇਨ ਗੱਲ 'ਤੇ ਗੱਲ ਕਰਦੇ ਹਾਂ, ਠੀਕ ਹੈ ਜੀ, ਕਿ ਜਿਹੜੇ ਕੈਂਡੀਡੇਟ ਪੇਪਰ ਦੀ ਤਿਆਰੀ ਹੁਣ ਕਰ ਸਕਦੇ ਆ? ਹਾਂਜੀ ਰਾਜੇ, ਹੁਣ ਵੀ ਕਰ ਸਕਦੇ ਹੋ ਤਿਆਰੀ। ਉਹ ਕਿਵੇਂ ਕਰ ਸਕਦੇ ਹੋ? ਪਰ ਦਿਨ ਦੇ ਵਿੱਚ ਜੇਕਰ ਤੁਸੀਂ 7 ਤੋਂ 8 ਘੰਟੇ ਸਟੱਡੀ ਕਰ ਲੈਂਦੇ ਹੋ, ਕਿਉਂਕਿ ਰਾਜੇ ਆਪਣਾ ਜਿਹੜਾ ਪੰਜਾਬ GK ਹੋ ਗਿਆ, ਆਪਣਾ ਕੰਪਿਊਟਰ ਹੋ ਗਿਆ, ਆਪਣੀ ਪੰਜਾਬੀ ਲੈਂਗੁਏਜ ਹੋ ਗਈ, ਠੀਕ ਹੈ ਜੀ, ਕਰੰਟ ਅਫੇਅਰ ਹੋ ਗਈ। ਦੇਖੋ, ਇਹ ਕੋਈ ਬਾਹਲਾ ਵੱਡਾ ਲੰਮਾ ਚੌੜਾ ਕੰਮ ਨਹੀਂ ਹੈਗਾ ਕਿ ਆਪਾਂ ਇਹਦੇ 6 ਮਹੀਨੇ ਬੈਠਣਾ ਹੁੰਦਾ ਗਾ। ਜੇਕਰ ਤੁਸੀਂ ਜਿਹੜੀ ਪੰਜਾਬ ਜੀਕੇ ਰਾਜੇ ਤੁਸੀਂ 4 ਤੋਂ 5 ਡੇ ਦੇ ਵਿੱਚ ਕਵਰ ਕਰ ਸਕਦੇ ਹੋ। ਕੰਪਿਊਟਰ ਦੇ ਮੈਂ ਤੁਹਾਨੂੰ 250 MCQ ਕਰਵਾਊਂਗਾ, ਬਾਹਲੀ ਨਹੀਂ ਕਰਵਾਉਂਦਾ, ਠੀਕ ਹੈ ਜੀ। ਉਹਦਾ ਤੁਹਾਡਾ PDF ਤਿਆਰ ਹੈ, ਮੈਂ ਨਾਲ ਵੀਡੀਓ ਬਣਾਉਣ ਵਾਸਤੇ ਕੱਲ੍ਹ ਨੂੰ ਤੁਹਾਡੇ ਅਪਡੇਟ ਹੋਣ ਲੱਗ ਜਾਣਗੇ। ਇਹ ਤੁਸੀਂ 4 ਦਿਨਾਂ ਦੇ ਵਿੱਚ ਇਹ ਕਵਰ ਕਰ ਸਕਦੇ ਹੋ। ਪੰਜਾਬੀ ਲੈਂਗੁਏਜ 'ਤੇ ਤੁਹਾਡੇ ਲੱਗ ਜਾਣਗੇ 8 ਕੁ ਦਿਨ, ਕਿਉਂਕਿ ਇਹਦਾ ਸਿਲੇਬਸ ਥੋੜ੍ਹਾ ਜਿਹਾ ਜ਼ਿਆਦਾ ਹੈ ਉਹਨਾਂ ਨਾਲੋਂ, ਠੀਕ ਹੈ ਜੀ। ਕਰੰਟ ਅਫੇਅਰ ਤੁਹਾਨੂੰ ਡੇਲੀ ਕਰਨੇ ਪੈਣਗੇ, ਠੀਕ ਹੈ ਜੀ। ਡੇਲੀ ਜੇਕਰ ਤੁਸੀਂ ਇੱਕ ਦਿਨ ਦੇ ਵਿੱਚ 10 ਦਿਨਾਂ ਦੇ ਕਰੰਟ ਅਫੇਅਰ ਵੀ ਕਰ ਦੋ, ਕੋਈ ਬਾਹਲੇ ਨਹੀਂ ਹੁੰਦੇ ਆਪਣੇ ਕਰੰਟ ਅਫੇਅਰ, ਤੁਹਾਨੂੰ ਪਤਾ ਹੀ ਹੈ, ਨੋਰਮਲ ਜਿਹੇ ਕਰੰਟ ਅਫੇਅਰ ਹੁੰਦੇ ਆਪਣੇ। ਆਪਣੇ ਹਫ਼ਤੇ ਦੇ ਕਰੰਟ ਅਫੇਅਰ ਜਾਂ ਮੰਨ ਕੇ ਲੱਗੇ 30 ਕੁ ਕਰੰਟ ਅਫੇਅਰ ਮਸਾਂ ਬਣਦੇ ਆ ਹਫ਼ਤੇ ਦੇ ਆਪਣੇ, ਠੀਕ ਹੈ ਜੀ। ਤਾਂ ਕਰਕੇ ਤੁਸੀਂ ਉਹ ਕਰ ਸਕਦੇ ਹੋ, ਮਾਮੂਲੀ ਗੱਲ ਹੈ। ਜਿਹੜਾ ਟਾਈਮ ਜ਼ਿਆਦਾ ਲੱਗਦਾ ਰਾਜੇ, ਉਹ ਕਿਤੇ ਲੱਗਣਾ ਗਾ? ਦੇਖੋ, ਹੁਣ ਤੁਹਾਨੂੰ ਪੋਲਿਟੀ ਪਲੱਸ ਮਾਡਰਨ ਹਿਸਟਰੀ, ਇਹ 'ਚੋਂ ਪੇਪਰ ਜ਼ਿਆਦਾ ਆਉਂਦਾ ਹੁੰਦਾ ਹੈ ਨਾ। ਪੋਲਿਟੀ ਦੇ ਤੁਹਾਡੀਆਂ ਸਾਰੀਆਂ ਨੋਰਮਲ ਜਿਹੀਆਂ ਮੈਂ 8 ਤੋਂ 9 ਕਲਾਸਾਂ ਲਾਈਆਂ ਹੋਈਆਂ ਅਤੇ ਮਾਡਰਨ ਹਿਸਟਰੀ ਵੀ 8 ਤੋਂ 9 ਕਲਾਸਾਂ, ਬਿਲਕੁਲ ਇੰਪੋਰਟੈਂਟ ਜਿਹੀਆਂ ਚੀਜ਼ਾਂ ਦੱਸੀਆਂ ਹੋਈਆਂ। ਇਹਦੇ 'ਚ ਕੋਈ ਇਹ ਨਹੀਂ ਹੈਗਾ ਕਿ ਰਾਜੇ ਮੈਂ 35 35 ਲੈਕਚਰ ਵੀ ਬਣਾ ਸਕਦਾ ਇਹ ਚੀਜ਼ਾਂ ਦੇ, 40 40 ਲੈਕਚਰ ਵੀ ਬਣਾ ਸਕਦਾ, ਪਰ ਉਹਦਾ ਕੋਈ ਫਾਇਦਾ ਨਹੀਂ ਹੈਗਾ ਕਿ ਤੁਹਾਡੇ ਨਾਲ ਮੈਂ ਬਿਨਾਂ ਫਾਲਤੂ ਦੀਆਂ ਚੀਜ਼ਾਂ ਪੜ੍ਹਾਈ ਜਾਵਾਂ ਜਿਹੜੀਆਂ ਤੁਹਾਡੇ ਕੰਮ ਦੀਆਂ ਨਹੀਂ ਹੈਗੀਆਂ, ਠੀਕ ਹੈ ਜੀ। ਉਹੀ ਚੀਜ਼ਾਂ ਕਰਵਾਈਆਂ ਹੋਈਆਂ ਮੇਨ ਮੇਨ ਜਿਹੀਆਂ ਅਤੇ ਪਰ ਜਿਹੜੇ ਤੁਹਾਨੂੰ MCQ ਕਰਵਾ ਰਿਹਾ, ਉਹ ਮੈਂ UPSC level 'ਤੇ ਕਰਵਾ ਰਿਹਾ, ਜਿਨ੍ਹਾਂ ਦੇ PDF upload ਹੋ ਚੁੱਕੇ ਆ ਅਤੇ ਕਾਫੀ ਹੋ ਰਹੇ ਆ, ਠੀਕ ਹੈ ਜੀ। ਹੁਣ ਜਿਹੜੇ ਮੇਨ ਚੀਜ਼ ਆ ਬੱਚਿਆਂ ਦਾ ਕਿ ਜੀ ਪੇਪਰ ਹੋਊਗਾ ਕਦੋਂ ਇਹ, ਤਾਂ ਦੇਖੋ ਰਾਜੇ, ਮੈਂ ਜਿਹੜੀ ਅੱਜ ਤੋਂ 15-20 ਦਿਨ ਜ਼ਿਆਦਾ ਹੋ ਗਿਆ ਟਾਈਮ, ਉਦੋਂ ਵੀਡੀਓ ਬਣਾਈ ਸੀ, ਉਦੋਂ ਤੁਹਾਨੂੰ ਮੈਂ ਕਿਹਾ ਸੀ ਕਿ ਤੁਹਾਡੇ ਕੋਲ 1.5 ਤੋਂ 2 ਮਹੀਨੇ ਹੈਗੇ ਆ, ਠੀਕ ਹੈ ਜੀ। 1.5 ਤੋਂ 2 ਮਹੀਨੇ ਹੈਗੇ ਹੈਗੇ ਤੁਹਾਡੇ ਕੋਲ, ਪੇਪਰ ਦੀ ਤੁਸੀਂ ਤਿਆਰੀ ਕਰ ਸਕਦੇ ਹੋ, ਅਤੇ ਉਦੋਂ ਕਹੀ ਸੀ ਇਹ ਗੱਲ। ਤਾਂ ਹੁਣ ਵੀ ਰਾਜੇ ਦੇਖੋ, ਹੁਣ ਤੁਹਾਡੇ ਕੋਲ ਟਾਈਮ ਕਿੰਨਾ ਕੁ, ਉਹ ਧਿਆਨ ਨਾਲ ਸੁਣ ਲਓ। ਤੁਸੀਂ ਜੇਕਰ ਨਿਗਾਹ ਮਾਰ ਲਈ ਹੋਊਗੀ, ਜਿਹੜਾ ਪਿਛਲਾ ਪੇਪਰ ਹੋਇਆ ਸੀ ਉਹ ਤੁਹਾਡਾ 2 ਤੋਂ 2.5 ਮਹੀਨੇ ਤੁਹਾਡਾ ਪੇਪਰ ਚੱਲਿਆ ਸੀ। ਪਿਛਲੀ ਵਾਰ ਜਿਹੜਾ ਤੁਹਾਡਾ ਪੇਪਰ ਹੋਇਆ ਸੀ ਪੰਜਾਬ ਪੁਲਿਸ ਦਾ, 2 ਤੋਂ 2.5 ਮਹੀਨੇ ਉਹ ਪੇਪਰ ਚੱਲਿਆ ਸੀ, ਠੀਕ ਹੈ ਜੀ। ਇਹ ਤਾਂ ਹੈ ਨਹੀਂ ਗਾ ਕਿ ਅੱਜ ਉਹਨਾਂ ਨੇ ਮੋਕ ਟੈਸਟ ਦਿੱਤਾ, ਕੱਲ੍ਹ ਨੂੰ ਤੁਹਾਡੇ ਐਡਮਿਟ ਕਾਰਡ ਆ ਜਾਣਗੇ, ਹੈ ਨਾ। ਜੇ ਐਡਮਿਟ ਕਾਰਡ ਤੁਹਾਡੇ ਆਉਂਦੇ ਵੀ ਹੈ, ਐਡਮਿਟ ਕਾਰਡ ਵੀ ਘੱਟੋ ਘੱਟ 10 ਤੋਂ 12 ਦਿਨ ਪਹਿਲਾਂ ਆਉਂਦੇ ਹੁੰਦੇ ਆ, ਠੀਕ ਹੈ ਜੀ। 10 ਤੋਂ 12 ਦਿਨ ਪਹਿਲਾਂ ਆਉਂਦੇ ਹੁੰਦੇ ਆ। ਜਿਹੜੇ ਕੈਂਡੀਡੇਟਾਂ ਦਾ ਹੁਣ ਪੇਪਰ ਹੋਇਆ ਪਿੱਛੇ, ਉਹਨਾਂ ਕੋਲ ਤਾਂ ਐਂ ਸਮਝ ਲਓ ਕਿ ਹਜੇ ਵੀ 1.5 ਤੋਂ 2 ਮਹੀਨੇ ਪਏ ਆ। ਜਿੰਨਾ ਕੈਂਡੀਡੇਟ ਪਿਛਲੀ ਵਾਰ ਕੁਝ ਕਿੰਨਾ ਕੈਂਡੀਡੇਟ ਨੂੰ ਟਾਈਮ ਮਿਲ ਗਿਆ ਸੀ, ਉਹਨਾਂ ਜਿਵੇਂ ਪਿੱਛੇ 2 ਮਹੀਨੇ ਪੇਪਰ ਚੱਲੀ ਗਿਆ, ਤੁਹਾਨੂੰ ਪਤਾ ਹੋਣਾ ਪਿਛਲੀ ਵਾਰ, ਠੀਕ ਹੈ। ਜਿਨ੍ਹਾਂ ਦਾ ਮੂਹਰੇ ਆ ਗਿਆ ਰਾਜੇ, ਉਹਨਾਂ ਕੋਲੇ ਵੱਧ ਤੋਂ ਵੱਧ 15 ਤੋਂ 20 ਦਿਨ ਹੋ ਸਕਦੇ ਆ। ਪਰ ਇੰਨਾ ਪਜਲ ਹੋਣ ਦੀ ਲੋੜ ਨਹੀਂ। ਆਪਾਂ ਕੀ ਕਰਦੇ ਹੁੰਦੇ ਹਾਂ, ਹੁਣ ਤੁਹਾਨੂੰ ਪਤਾ ਲੱਗਣ ਲੱਗ ਗਿਆ ਕਿ ਹੁਣ ਡੇਟ ਆਊਗੀ ਪੇਪਰ ਦੀ, ਹਜੇ ਪੁਰਾਣੀ ਭਰਤੀ ਵੀ ਕਲੀਅਰ ਹੋਣ ਵਾਲੀ ਪਈ ਆ। ਆਪਾਂ ਨੂੰ ਐਂ ਹੋ ਜਾਂਦਾ ਕਿ ਯਾਰ ਪੇਪਰ ਦੀ ਡੇਟ ਆ ਗਈ, ਬਸ ਹੁਣ ਤਾਂ ਆਪਾਂ ਨੂੰ ਕੁਛ ਵੀ ਨਹੀਂ ਆਉਂਦਾ। ਸਟਰੈਸ ਨਹੀਂ ਲੈਣਾ, ਸਟਰੈਸ ਨਹੀਂ ਲੈਣਾ। ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਕਰਵਾਈਆਂ ਹੋਈਆਂ, ਦੇਖੋ ਜਿਵੇਂ ਤੁਹਾਡੀ ਪੋਲਿਟੀ ਦੀ ਥਿਊਰੀ, ਮੈਂ ਤੁਹਾਨੂੰ ਹੁਣ ਤੱਕ ਕਿਉਂ ਕਹੀ ਗਿਆ ਕਿ ਭਾਈ ਜਿਹੜਾ ਕੁਛ ਮੈਂ ਕਰਵਾਈ ਜਾਂਦਾ ਉਹ ਕਵਰ ਕਰ ਲਓ, ਉਹਨੂੰ ਚੰਗੀ ਤਰ੍ਹਾਂ ਰਿਵੀਜ਼ਨ ਕਰ ਲਓ। ਹੁਣ ਪੋਲਿਟੀ ਤੁਹਾਡੀ ਕਲੀਅਰ ਹੈ, ਬਸ ਉਹਨੂੰ ਛੱਡ ਦਿਓ ਇੱਥੇ। ਮਾਡਰਨ ਹਿਸਟਰੀ ਥਿਊਰੀ ਤੁਹਾਨੂੰ ਕਰਾਈ ਹੋਈ ਹੈ, ਛੱਡ ਦਿਓ ਇੱਥੇ। ਹੁਣ ਆਪਾਂ ਇਹ ਦੋਨੇ ਚੀਜ਼ਾਂ ਕਰ ਚੁੱਕੇ ਹਾਂ, ਹੁਣ ਆਪਾਂ ਇਹਨਾਂ ਦਾ ਕੁਛ ਨਹੀਂ ਕਰਨਾ, ਆਪਾਂ ਇਹਨਾਂ ਦੇ MCQ ਕਰਾਂਗੇ ਬਸ ਹੁਣ ਇਕੱਲੇ। ਹੁਣ ਆਪਣੇ MCQ ਚੱਲਣਗੇ ਇਹਦੇ, ਠੀਕ ਹੈ ਜੀ। ਕੰਪਿਊਟਰ ਦੇ ਵੀ ਆਪਣੇ ਇਕੱਲੇ MCQ ਚੱਲਣਗੇ। ਕਰੰਟ ਅਫੇਅਰ ਦੇ ਆਪਣਾ ਚੱਲ ਰਿਹਾ, ਮੈਥ ਤੁਹਾਡਾ 90% ਕੰਪਲੀਟ ਹੈਗਾ, ਜਿਹੜੀ ਕੋਈ ਇੱਕ ਅੱਧੀ ਇਕਾਈ ਰਹਿੰਦੀ ਉਹ ਮੈਂ ਕਰਵਾ ਦੂੰਗਾ। ਰੀਜ਼ਨਿੰਗ ਆਪਣਾ ਸਭ ਤੋਂ ਸੌਖਾ ਸਬਜੈਕਟ ਹੁੰਦਾ ਸੋਹਣਿਓ, ਸਭ ਤੋਂ ਸੌਖਾ ਸਬਜੈਕਟ ਹੁੰਦਾ ਆਪਣਾ ਰੀਜ਼ਨਿੰਗ।
ਰੀਜ਼ਨਿੰਗ ਦਾ ਤੁਹਾਡਾ 80% ਰੀਜ਼ਨਿੰਗ ਕੰਪਲੀਟ ਹੈ, ਦੋ ਤਿੰਨ ਚੈਪਟਰ ਹੈਗੇ, ਉਹ ਤੁਹਾਡੇ ਮੈਂ ਅਪਲੋਡ ਕਰਵਾ ਦੂੰਗਾ। ਮੈਨੂੰ ਇਹ ਸੀ ਕਿ ਜਿੰਨਾ ਜ਼ਿਆਦਾ ਸਿਲੇਬਸ ਪਹਿਲਾਂ ਵਾਲਾ ਅਪਲੋਡ, ਤੁਸੀਂ ਉਹਨੂੰ ਪੱਕਾ ਕਰ ਲਓ। ਪੰਜਾਬ ਜੀਕੇ ਤੁਹਾਡੀ ਕੰਪਲੀਟ ਕਰਵਾਈ ਹੋਈ ਹੈ ਮੈਂ, ਪੰਜਾਬੀ ਤੁਹਾਡੀ ਕੰਪਲੀਟ ਕਰਵਾਈ ਹੋਈ ਹੈ, ਠੀਕ ਹੈ। ਤੇ ਹੁਣ ਆਪਾਂ ਜਿਹੜਾ ਜ਼ੋਰ ਲਾਉਣਾ ਗਾ, ਹੁਣ ਆਪਾਂ ਜ਼ੋਰ ਸਾਰਾ ਲਾਉਣਾ ਗਾ MCQ 'ਤੇ। ਜਿਹੜੇ ਆਪਾਂ MCQ ਕਰਨੇ ਆ, ਉਹ 'ਤੇ ਜ਼ੋਰ ਲਾਉਣਾ ਗਾ, ਠੀਕ ਹੈ ਜੀ। ਸੈਕਿੰਡ ਨੰਬਰ 'ਤੇ ਆਪਾਂ ਕੱਲ੍ਹ ਤੋਂ ਆਪਦਾ ਸਾਰਾ ਜ਼ੋਰ ਲਾਉਣਾ ਇੰਗਲਿਸ਼ 'ਤੇ। ਇਹ ਦੋ ਸਬਜੈਕਟਾਂ 'ਤੇ ਆਪਾਂ ਸਭ ਤੋਂ ਜ਼ਿਆਦਾ ਜ਼ੋਰ ਲਾਉਣਾ ਰਾਜੇ, ਤੇ ਆਪਾਂ ਨੂੰ ਪੇਪਰ ਦੇ ਵਿੱਚ ਪਾਸ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਠੀਕ ਹੈ ਜੀ। ਜੀਕੇ ਦੇ ਵਿੱਚੋਂ ਇਸ ਵਾਰ ਆਪਾਂ ਪੂਰੇ ਵਧੀਆ ਨੰਬਰ ਲੈ ਕੇ ਜਾਣੇ ਆ। ਤੇ ਰਹੀ ਗੱਲ ਕਰੰਟ ਅਫੇਅਰਾਂ ਦੀ, 2021 ਦੇ, 2022 ਦੇ, ਇਹ ਕਰੰਟ ਆਪਾਂ 2021 ਤੋਂ ਕਰੰਟ ਅਫੇਅਰ ਚੱਕਣੇ ਆ ਸੋਹਣਿਓ। 2023 ਦੇ ਵੀ ਤੁਹਾਡੇ ਕੰਪਲੀਟ ਆ ਗਏ, 2024 ਦੇ ਵੀ ਤੁਹਾਡੇ ਚੱਲ ਰਹੇ ਆ, ਕੰਪਲੀਟ ਹੀ ਹੈ ਵੀ ਇੱਕ ਤਰ੍ਹਾਂ ਨਾਲ। 2021 ਦੇ 22 ਦੇ ਤੁਹਾਨੂੰ ਮੈਂ 2 ਸਾਲਾਂ ਦੇ ਸਿਰਫ, ਉਹ ਤੁਸੀਂ ਦੱਸੋ ਕਿ 2 ਸਾਲਾਂ 2021 ਤੇ 22 ਦੀ ਵੀਡੀਓ ਇਕੱਠੀ ਬਣਾ ਦਾਂ ਕਿ ਸਪਰੇਟ ਬਣਾਵਾਂ, ਅਲੱਗ-ਅਲੱਗ ਬਣਾਵਾਂ? ਕਿਉਂਕਿ ਵੀਡੀਓ ਬਾਹਲੀ ਬਾਹਲੀ ਲੰਮੀ ਤਾਂ ਬਣਨੀ, ਘੰਟੇ ਘੰਟੇ ਦੀ ਵੀਡੀਓ ਮਸਾਂ ਬਣੂ, ਕਿਉਂਕਿ ਮੈਂ ਮੇਨ ਮੇਨ ਕੱਢ ਕੇ ਕਰਵਾਉਣੇ ਤੁਹਾਨੂੰ। ਉਹ ਤੁਸੀਂ ਦੱਸ ਦਿਓ ਕਮੈਂਟ ਦੇ ਵਿੱਚ, ਠੀਕ ਹੈ ਜੀ। ਉਹ ਵੀਡੀਓ ਤੁਹਾਡੀ ਅਪਲੋਡ ਹੋ ਜੂਗੀ, PDF ਉਹਦਾ ਅਪਲੋਡ ਆ, ਮਾੜਾ ਮੋਟਾ ਉਹਦੇ 'ਚ ਅਪਲੋਡ ਤਾਂ ਹੋਇਆ, ਮਾੜੀ ਮੋਟੀ ਇੱਕ ਅੱਧੀ ਚੀਜ਼, ਜਿਵੇਂ ਕੋਈ ਚੀਜ਼ ਬਦਲੀ ਬੁਦਲੀ ਹੁੰਦੀ, ਉਹੀ ਚੀਜ਼ ਦੀ ਸੈਟਿੰਗ ਕਰਨੀ ਹੈ ਮੈਂ। ਕੋਈ ਬਾਹਲਾ ਬਣੇ ਤਿੰਨ ਚਾਰ ਆਪਰੇਸ਼ਨ ਦੇ ਵਿੱਚ ਉਹ ਹੋਣਾ ਗਾ, ਠੀਕ ਹੈ ਜੀ। ਬਾਕੀ ਹਜੇ ਵੀ ਟਾਈਮ ਹੈਗਾ ਰਾਜੇ, ਬਿਲਕੁਲ ਵੀ ਕਿਸੇ ਕੈਂਡੀਡੇਟ ਪਜ਼ਲ ਤਾਂ ਬਿਲਕੁਲ ਨਹੀਂ ਹੋਣਾ ਕਿ ਜੀ ਮੈਂ ਕੁਛ ਕਰਿਆ ਨਹੀਂ ਜਾਂ ਕੁਛ ਇੱਦਾਂ, ਬੇਫਿਕਰ ਰਹੋ। ਪੂਰੀ ਵਧੀਆ ਜਿਹੜਾ ਕੁਛ ਕਰਵਾਇਆ ਵਾ ਉਹਨੂੰ ਚੰਗੀ ਤਰ੍ਹਾਂ ਰਿਵੀਜ਼ਨ ਕਰੋ ਰਾਜੇ, ਚੰਗੀ ਤਰ੍ਹਾਂ ਆਪ ਦਾ ਮਤਲਬ ਕੋਈ ਚੀਜ਼ ਛੱਡਣੀ ਨਹੀਂ ਹੈਗੀ ਤੁਸੀਂ। ਕਿ ਦੇਖੋ, ਜਿਹੜਾ ਕੁਛ ਮੈਂ ਤੁਹਾਨੂੰ ਕਰਵਾਇਆ ਉਹ ਚੰਗੀ ਤਰ੍ਹਾਂ, ਮੈਂ ਤੁਹਾਨੂੰ ਹੁਣ ਤੱਕ ਕਿਉਂ ਟਾਈਮ ਦਿੱਤਾ ਹੋਇਆ ਸੀ? ਇਹੀ ਦਿੱਤਾ ਹੋਇਆ ਸੀ, ਤੁਸੀਂ ਚੀਜ਼ਾਂ ਦੀ ਰਿਵੀਜ਼ਨ ਕਰੋ, ਵਾਰੀ ਵਾਰੀ, ਵਾਰੀ ਵਾਰੀ, ਵਾਰੀ ਵਾਰੀ ਰਿਵੀਜ਼ਨ ਕਰੋ। ਹੁਣ ਤੁਹਾਡੇ ਉਹਦੇ ਚੋਂ ਹੀ ਕਿੰਨਾ ਪੇਪਰ ਘੱਟੋ ਘੱਟ ਤੁਹਾਡਾ ਉਹਦੇ ਵਿੱਚੋਂ ਹੀ, ਜਿਹੜਾ ਮੈਂ ਤੁਹਾਨੂੰ ਰਿਵੀਜ਼ਨ ਦੀ ਗੱਲ ਕਰ ਰਿਹਾ, ਉਹ 'ਚ ਵੀ ਤੁਹਾਡਾ 70 ਤੋਂ 80% ਸਿਲੇਬਸ ਕਵਰ ਹੋਇਆ। ਜਿਹੜਾ 20% ਤੁਹਾਡਾ ਰਹਿੰਦਾ, ਉਹ ਆਪਾਂ ਕੱਲ੍ਹ ਤੋਂ ਸ਼ੁਰੂ ਕਰ ਦੇਣਾ ਗਾ, ਠੀਕ ਹੈ ਜੀ। ਕੱਲ੍ਹ ਤੋਂ ਕੀ, ਹੁਣ 11 12 ਵਜੇ ਪਏ, ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਬਸ ਆਹ ਚੀਜ਼ਾਂ ਹੀ ਆ, ਐਡਾ ਕੋਈ ਇਹਦੇ 'ਚ ਉਹ ਨਹੀਂ ਹੁੰਦਾ ਰਾਜੇ ਕਿ ਆਪਾਂ ਕੋਈ ਬਾਹਲਾ ਉਹ ਕਰਨਾ ਹੁੰਦਾ, ਪੜ੍ਹਨਾ ਹੁੰਦਾ। ਆਪਾਂ ਕੀ ਕਰਦੇ ਹੁੰਦੇ ਆ? ਆਪਾਂ ਨੂੰ ਚਾਹੀਦਾ ਹੁੰਦਾ ਵੀ ਸਾਨੂੰ ਸਿਲੇਬਸ ਬਾਹਲਾ ਸਾਰਾ ਮਿਲੇ, ਜਿਹੜਾ ਆਪਾਂ ਤੋਂ ਹੁੰਦਾ ਨਹੀਂ ਹੈਗਾ। ਜੇ ਲਿਮਟਿਡ ਸਿਲੇਬਸ ਹੋਊਗਾ, ਚੰਗੀ ਤਰ੍ਹਾਂ ਕਰ ਲਓਗੇ ਤੁਸੀਂ, ਠੀਕ ਹੈ ਜੀ। ਤਾਂ ਕਰਕੇ ਹਜੇ ਤੁਹਾਡੇ ਕੋਲੇ ਪੇਪਰ ਦੇ ਵਿੱਚ ਟਾਈਮ ਪਿਆ ਹੈਗਾ, ਠੀਕ ਹੈ ਜੀ। ਜਿੰਨਾ ਕੈਂਡੀਡੇਟਾਂ ਦਾ ਰੋਲ ਨੰਬਰ ਪਿਛਲੀ ਵਾਰ ਵਾਂਗੂ ਪਿੱਛੇ ਆ ਗਿਆ, ਉਹਨਾਂ ਕੋਲ ਤਾਂ 1.5 ਤੋਂ 2 ਮਹੀਨੇ ਪਏ ਆ। ਜਿਨ੍ਹਾਂ ਦਾ ਮੂਹਰੇ ਆ ਗਿਆ, ਉਹਨਾਂ ਨੂੰ 15 ਦਿਨ ਵੀ ਪਏ ਆ, ਉਹਨਾਂ ਕੋਲ ਮਹੀਨਾ ਵੀ ਪਿਆ, ਠੀਕ ਹੈ ਜੀ। ਉਹ ਡਿਪੈਂਡ ਕਰਦਾ TCS 'ਤੇ, ਠੀਕ ਹੈ ਜੀ। ਬਾਕੀ ਜਦੋਂ ਵੀ ਕੋਈ ਮੈਨੂੰ ਪੇਪਰ ਪ੍ਰਤੀ ਕੋਈ ਅਪਡੇਟ ਆਊਗੀ, ਉਹ ਤੁਹਾਨੂੰ ਦੱਸ ਦੂੰਗਾ। ਫਿਲਹਾਲ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਆਪਦੀ ਡੇਲੀ ਰਿਵੀਜ਼ਨ ਕਰ ਲਓ। ਰਿਵੀਜ਼ਨ ਕਿਵੇਂ ਕਰਨੀ ਹੈ, ਉਹਦੇ ਬਾਰੇ ਤੁਹਾਨੂੰ ਮੈਂ ਕੱਲ੍ਹ ਨੂੰ ਵੀਡੀਓ ਬਣਾ ਕੇ ਦੱਸੂੰਗਾ। ਉਸ ਹਿਸਾਬ 'ਤੇ ਤੁਸੀਂ ਸਟੱਡੀ ਕਰ ਲਓ, ਤੁਹਾਡਾ ਨਾ ਟਾਈਮ ਬਚ ਜੂ, ਨਾ ਤੁਹਾਡੀ ਰਿਵੀਜ਼ਨ ਹੋ ਜੂਗੀ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।